ਨਮਸਕਾਰ, Today Punjab 24 ਪੰਜਾਬੀ ਖਬਰਾਂ ਵਿੱਚ ਆਪ ਦਾ ਸਵਾਗਤ ਹੈ। ਮੈਂ ਖੁਸ਼ੀ ਪਹਿਲੀ ਖਬਰ ਲੈ ਰਹੇ ਹਾਂ ਮਾਨਸਾ ਤੋਂ। ਮਾਨਸਾ ਸ਼ਹਿਰ ਦੇ ਵਿੱਚ ਗਊਸ਼ਾਲਾ ਦੀ ਦੁਕਾਨ ਨੂੰ ਲੈ ਕੇ ਦੋ ਗੁੱਟ ਹੋਏ ਆਹਮਣੇ ਸਾਹਮਣੇ। ਗਊਸ਼ਾਲਾ ਦੇ ਵਿੱਚ ਬਹੁਤ ਸਮੇਂ ਪਹਿਲੇ ਜ਼ਮੀਨ ਦਾਨ ਦਿੱਤੀ ਸੀ, ਪਰ ਕੁਝ ਲੋਕਾਂ ਦੇ ਵੱਲੋਂ ਇਸ ਦੇ ਉੱਪਰ ਕਬਜ਼ਾ ਕਰਨ ਦੀ ਫਿਰਾਕ ਹੈ। ਸ਼ਹਿਰ ਵਾਸੀਆਂ ਨੇ ਕਿਹਾ ਕਿ ਉਹ ਕਿਸੇ ਵੀ ਕੀਮਤ ਵਿੱਚ ਗਊਸ਼ਾਲਾ ਦੀ ਜ਼ਮੀਨ ਦੇ ਉੱਪਰ ਕਬਜ਼ਾ ਨਹੀਂ ਹੋਣ ਦੇਣਗੇ, ਜਿਸ ਦੇ ਚਲਦੇ ਹੋਏ ਸ਼ਹਿਰ ਵਾਸੀਆਂ ਦੇ ਵੱਲੋਂ ਅੱਜ ਸੰਘਰਸ਼ ਕਰਕੇ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਕਿ ਕਿਸੇ ਵੀ ਧਾਰਮਿਕ ਸਥਾਨ ਦੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਵੇਗਾ। ਮਾਨਸਾ ਤੋਂ ਬਿੱਟੂ ਬੁਢਲਾਡਾ ਦੀ ਵਿਸ਼ੇਸ਼ ਰਿਪੋਰਟ।
ਕਰਕੇ ਗਿਆ ਹੈ। ਅੱਜ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਉਹ ਲਾਲਚ ਆ ਗਿਆ ਹੈ, ਕਿਉਂਕਿ ਉਹ ਜ਼ਮੀਨਾਂ ਨੇ ਜਿਹੜੀਆਂ ਉਦੋਂ ਕੌਡੀਆਂ ਦੇ ਭਾਅ ਸੀ ਤੇ ਅੱਜ ਉਹ
ਗਊਸ਼ਾਲਾ ਦੀ ਜਗ੍ਹਾ ਨੂੰ ਲੈ ਕੇ ਜੀ ਦੁਕਾਨਦਾਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਜੋ ਬੰਦੇ ਪਰੇਸ਼ਾਨ ਕਰ ਰਹੇ ਨੇ, ਉਹ ਗੁੰਡਾ ਅਨਸਰ ਨੇ। ਇਹ ਜਗ੍ਹਾ ਗਊਸ਼ਾਲਾ ਦੀ ਹੈ, ਗਊਸ਼ਾਲਾ ਦੀ ਸੀ, ਗਊਸ਼ਾਲਾ ਦੀ ਹੀ ਰਹੂਗੀ। ਗਊਸ਼ਾਲਾ ਦੀ ਜਗ੍ਹਾ ਦੇ ਵਿੱਚ ਕੋਈ ਵੀ ਗੁੰਡਾ ਅਨਸਰ, ਕੋਈ ਵੀ ਗਲਤ ਅਨਸਰ ਇੱਥੇ ਆ ਕੇ ਕਿਸੇ ਦੁਕਾਨਦਾਰ ਨੂੰ ਭੜਕਾਉਣ ਦੀ ਜਾਂ ਧਮਕਾਉਣ ਦੀ, ਡਰਾਉਣ ਦੀ ਕੋਸ਼ਿਸ਼ ਕਰੂਗਾ ਤਾਂ ਸਾਰਾ ਸ਼ਹਿਰ ਗਊਸ਼ਾਲਾ ਦੇ ਨਾਲ ਹੈ, ਕਿਉਂਕਿ ਗਊਸ਼ਾਲਾ ਸਾਰੇ ਸ਼ਹਿਰ ਦੀ ਸਾਂਝੀ ਹੈ। ਇਹ ਪ੍ਰਾਪਰਟੀ ਗਊਸ਼ਾਲਾ ਦੀ ਹੈ, ਪੁਰਾਣੀ ਪ੍ਰਾਪਰਟੀ ਹੈ, ਕੋਈ ਅੱਜ ਦੀ ਨਹੀਂ, ਸੈਂਕੜੇ ਸਾਲ ਪੁਰਾਣੀ ਪ੍ਰਾਪਰਟੀ ਹੈ।
ਹਾਂਜੀ, ਕੀ ਕਹੋਗੇ? ਦੋ ਦਿਨਾਂ ਦਾ ਮਸਲਾ ਚੱਲਿਆ ਗਊਸ਼ਾਲਾ ਦਾ, ਕੀ ਮਸਲਾ ਤੇ ਅੱਜ ਕੀ ਹੋਇਆ?
ਇਹਨਾਂ ਤਕਰੀਬਨ ਇਹ ਜਿਹੜੀ ਪੁਰਾਣੀ ਗਊਸ਼ਾਲਾ ਵੱਸਦੀ ਹੈ ਸ਼ਹਿਰ ਦੇ ਵਿੱਚ ਫਾਟਕ ਦੇ ਨੇੜੇ, ਤਕਰੀਬਨ ਮੈਨੂੰ ਲੱਗਦਾ ਸੌ ਸਵਾ ਸੌ ਸਵਾ ਸੌ ਸਾਲ ਦੇ ਕਰੀਬ ਜਿਹੜੀ ਹੈਗੀ ਹੈ ਇਹ ਜਗ੍ਹਾ ਗਊਸ਼ਾਲਾ ਕੋਲੇ ਹੈ। ਪਹਿਲਾਂ ਇੱਥੇ ਗਊਸ਼ਾਲਾ ਸੀ, ਉਦੋਂ ਗਊਆਂ ਦੀ ਗਿਣਤੀ ਜਿਹੜੀ ਹੈਗੀ ਹੈ ਦੋ ਤਿੰਨ ਸੌ ਸੀ। ਉਸ ਤੋਂ ਬਾਅਦ ਗਊਸ਼ਾਲਾ ਜਿਹੜੀ ਹੈਗੀ ਹੈ ਵਾਟਰ ਬਾਕਸ ਰੋਡ ਤੇ ਚਲੀ ਸ਼ਿਫਟ ਹੋ ਗਈ, ਇੱਥੋਂ ਮਾਰਕੀਟ ਬਣਾਤੀ ਗਊਸ਼ਾਲਾ ਨੇ, ਕਿਉਂਕਿ ਜਿੱਥੇ ਮਤਲਬ ਅੱਜ ਦੋ ਢਾਈ ਹਜ਼ਾਰ, ਤਿੰਨ ਤਿੰਨ ਹਜ਼ਾਰ ਗਊਆਂ ਗਊ ਧਨ ਹੈਗਾ, ਮਾਨਸਾ ਦੇ ਵਿੱਚ ਬਹੁਤ ਸਾਰੀਆਂ ਗਊਸ਼ਾਲਾ ਹੈਗੀਆਂ ਨੇ ਜਿੱਥੇ ਹਜ਼ਾਰ, ਪੰਦਰਾਂ ਸੌ, ਦੋ ਦੋ ਹਜ਼ਾਰ ਗਊ ਧਨ ਹੈਗਾ, ਉਹਨੂੰ ਸਾਰੇ ਸ਼ਹਿਰ ਦੇ ਲੋਕ ਹੀ ਚਲਾ ਰਹੇ ਹੈ। ਇਸ ਜਗ੍ਹਾ ਨੂੰ ਕੋਈ ਗੁੰਡਾ ਅਨਸਰ ਜਿਹੜੇ ਹੈਗੇ ਕੁਛ ਨਾ ਕੁਛ ਦੱਬਣਾ ਚਾਹੁੰਦੇ ਹੈ, ਕੋਈ ਪੁਰਾਣੇ ਕਾਗਜ਼ ਕੱਢ ਕੇ ਜਾਂ ਇਸ ਤਰ੍ਹਾਂ ਦਾ। ਲੇਕਿਨ ਜਦੋਂ ਦਾ ਇਹ ਸ਼ਹਿਰ ਉੱਨੀ ਸੌ ਚਾਰ ਦੇ ਵਿੱਚ ਕਹਿੰਦੇ, ਮੈਨੂੰ ਮੈਂ ਦੇਖਿਆ ਨਹੀਂ, ਲੇਕਿਨ ਬਜ਼ੁਰਗਾਂ ਦਾ ਦੱਸਣ ਦਾ ਵੀ ਉੱਨੀ ਸੌ ਚਾਰ ਦੇ ਵਿੱਚ ਟਾਊਨ ਪਲੈਨਰ ਵਾਲਿਆਂ ਨੇ ਇਹ ਸ਼ਹਿਰ ਵਸਾਇਆ ਸੀ।
ਉਦੋਂ ਦੇ ਹੀ ਸਾਡੇ ਸ਼ਹਿਰ ਦੇ ਵਿੱਚ ਗਊਸ਼ਾਲਾ ਹੈ, ਆਪਣਾ ਲక్ష్ਮੀ ਨਾਰਾਇਣ ਮੰਦਿਰ ਬਣਿਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਣੇ, ਹੋਰ ਬਹੁਤ ਸਾਰੇ ਸਾਡੇ ਜਿਹੜੇ ਜੱਦੀ ਪੁਸ਼ਤੀ ਜਿਹੜੇ ਸਾਡੀਆਂ ਮਤਲਬ ਇਹ ਧਾਰਮਿਕ ਸੰਸਥਾਵਾਂ ਨੇ। ਤੇ ਅਸੀਂ ਤਾਂ ਆਪਣਾ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਕਈ ਵਾਰ ਕੋਈ ਗੁੰਡਾ ਅਨਸਰ ਐਵੇਂ ਹੀ ਮਤਲਬ ਮੋਢੇ ਤੇ ਬੰਦੂਕ ਧਰ ਕੇ ਲਲਕਾਰਾ ਮਾਰ ਕੇ ਸ਼ਹਿਰ 'ਚ ਆ ਜਾਂਦਾ। ਇਹੋ ਜਿਹੇ ਗੁੰਡਾ ਅਨਸਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਤੇ ਅਸੀਂ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹਾਂਗੇ ਵੀ ਸਾਰਾ ਸ਼ਹਿਰ ਇਸ ਮਸਲੇ ਤੇ ਇਕੱਠਾ ਹੈ, ਗਊਸ਼ਾਲਾ ਦੀ ਹੋਵੇ, ਚਾਹੇ ਮੰਦਿਰ ਦੀ ਹੋਵੇ, ਚਾਹੇ ਗੁਰਦੁਆਰੇ ਦੀ ਹੋਵੇ, ਕਿਸੇ ਦੀ ਜਗ੍ਹਾ ਤੇ ਕੋਈ ਨਜਾਇਜ਼ ਕਬਜ਼ਾ ਕਰਨ ਨਹੀਂ ਦਿੱਤਾ ਜਾਊਗਾ। ਅਸੀਂ ਤਾਂ ਇਹੀ ਸੁਨੇਹਾ ਦਿੰਦੇ ਹਾਂ।
ਭਾਈ, ਜਿਹੜੀ ਅੱਜ ਦੁਕਾਨਾਂ ਦਾ ਜਿਹੜਾ ਛੁਡਵਾਏ ਆ, ਦੁਕਾਨਾਂ ਜਿਹੜੇ ਕਿਰਾਏ ਨਹੀਂ ਭਰੇ ਸੀ, ਉਹਨਾਂ ਬਾਰੇ?
ਇਹ ਭਰਾ ਜੀ ਤਕਰੀਬਨ ਦੇਖੋ, ਇੱਥੇ ਬੈਂਕ ਵੀ ਬਣੇ ਹੋਏ ਨੇ, ਇੱਥੇ ਘੱਟੋ ਘੱਟ ਤੀਹ ਪੈਂਤੀ ਦੁਕਾਨਾਂ ਵੀ ਬਣੀਆਂ ਹੋਈਆਂ। ਕੁਝ ਦੋ ਤਿੰਨ ਦੁਕਾਨਦਾਰ, ਦੇਖੋ ਬੜੀ ਮਾੜੀ ਗੱਲ ਹੈ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦੁਕਾਨਾਂ ਵੀ ਬਣੀਆਂ, ਮੰਦਿਰਾਂ 'ਚ ਵੀ ਬਣੀਆਂ, ਗਊਸ਼ਾਲਾ ਦੀ ਕਮੇ ਇਹਦੇ ਜਗ੍ਹਾ ਤੇ ਵੀ ਬਣੀਆਂ ਹੋਈਆਂ। ਦੋ ਤਿੰਨ ਦੁਕਾਨਦਾਰਾਂ ਨੇ ਜਿਹੜਾ ਹੈਗਾ ਕਿਰਾਇਆ ਵੀ ਨਹੀਂ ਦੇ ਰਹੇ ਸੀ ਤੇ ਆਪਣਾ ਉਹਨਾਂ ਤੇ ਨਜਾਇਜ਼ ਕਬਜ਼ੇ ਕੀਤੀ ਹੋਈ ਸੀ। ਪਤਾ ਲੱਗਿਆ ਵੀ ਅ, ਕਈ ਗ- ਆਪਣਾ ਦੁਕਾਨਦਾਰ ਤਾਂ ਜਿਹੜੇ ਦੋ ਤਿੰਨ ਹੈਗੇ, ਉਹਨਾਂ ਦੇ ਵਿੱਚੋਂ ਕਈ ਤਾਂ ਅੱਜ ਕਰੋੜਪਤੀ ਹੋ ਗਏ। ਵੀ ਉਹਨਾਂ ਨੂੰ ਇਹੋ ਜਿਹੀ ਹਰਕਤ ਜਿਹੜੀ ਹੈਗੀ ਹੈ ਨਹੀਂ ਕਰਨੀ ਚਾਹੀਦੀ। ਕਿਸੇ ਵੀ ਧਾਰਮਿਕ ਸੰਸਥਾ ਦੀ ਜਗ੍ਹਾ ਅਗਰ ਅਸੀਂ ਦੱਬਾਂਗੇ, ਕੋਈ ਦੁਕਾਨ, ਮਕਾਨ, ਕੋਈ ਜ਼ਮੀਨ, ਤਾਂ ਉਸ ਨੂੰ ਪਰਮਾਤਮਾ ਵੱਲੋਂ ਕੋਈ ਬਖਸ਼ ਹੁੰਦੀ ਨਹੀਂ। ਤੇ ਉਹਦਾ ਗਊਸ਼ਾਲਾ ਨੇ ਅੱਜ ਕਬਜ਼ਾ ਲੈਤਾ ਉਹਨਾਂ ਦੁਕਾਨਾਂ ਦਾ।
ਕੀ ਕਹੋਗੇ, ਗਊਸ਼ਾਲਾ ਨੇ ਅੱਜ ਜਿਹੜਾ ਸਟੈਪ ਚੱਕਿਆ ਹੈਗਾ, ਉਹਦੇ ਬਾਰੇ ਕੀ ਕਹੋਗੇ?
ਇਹ ਗਊਸ਼ਾਲਾ ਨੇ ਸਟੈਪ ਮਜਬੂਰੀ ਚੱਕਿਆ ਜੀ। ਸਾਰੀ ਮਾਨਸਾ ਦੇ ਅੱਜ ਧਾਰਮਿਕ, ਸਮਾਜਿਕ, ਰਾਜਨੀਤਿਕ, ਵਪਾਰਕ ਸੰਸਥਾਵਾਂ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਸ ਸਾਰਾ ਸ਼ਹਿਰ ਉਮੜਿਆ ਸੀ ਤੇ ਅੱਜ ਸ਼ਹਿਰ ਦਾ ਗੁੱਸਾ ਫੁੱਟਿਆ ਹੈ। ਜਿਹੜੀਆਂ ਜਿਹੜੀ ਜਗ੍ਹਾ ਤੇ ਅਸੀਂ ਅੱਜ ਬੈਠੇ ਹੈਗੇ, ਇਹ ਗਊਸ਼ਾਲਾ ਨਿੱਜੀ ਪ੍ਰਾਪਰਟੀ ਹੈ। ਇੱਥੇ ਦੁਕਾਨਾਂ ਕੱਟੀਆਂ ਹੋਈਆਂ। ਇਸੇ ਕਿਰਾਏ ਨਾਲ ਮਾਨਸਾ ਦੇ ਵਿੱਚ ਚਾਰ ਗਊਸ਼ਾਲਾ ਹੈਗੀਆਂ, ਉਹਨਾਂ ਦਾ ਵਿੱਚ ਸੱਤ ਹਜ਼ਾਰ ਗਊਵੰਸ਼ ਜਿਹੜਾ ਪਲ ਰਿਹਾ ਹੈਗਾ। ਜੇ ਸੱਤ ਹਜ਼ਾਰ ਗਊਵੰਸ਼ ਸੜਕ ਤੇ ਆ ਜਾਂਦਾ, ਸੋਚੋ ਸ਼ਹਿਰ ਦਾ ਕੀ ਹਾਲ ਹੋਊਗਾ। ਇਹ ਸਾਡਾ ਸਮਾਜ ਹੈ ਜਿਨ੍ਹਾਂ ਨੇ ਗਊਆਂ ਸੰਭਾਲੀਆਂ ਹੋਈਆਂ ਹੈਗੀਆਂ ਤੇ ਸਮ- ਅਹ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਹੋਇਆ ਹੈ। ਕੁਝ ਨਜਾਇਜ਼ ਦੁਕਾਨਦਾਰਾਂ ਨੇ ਸਾਡੀਆਂ ਜਿਹੜੀਆਂ ਦੁ- ਅਹ ਗਊਸ਼ਾਲਾ ਦੀਆਂ ਪ੍ਰਾਪਰਟੀਆਂ ਸੀ, ਉਹਨਾਂ ਤੇ ਕਬਜ਼ਾ ਕਰ ਰੱਖਿਆ ਸੀ। ਨਾ ਉਹ ਕਈ ਸਾਲਾਂ ਤੋਂ ਕਿਰਾਇਆ ਭਰ ਰਹੇ ਸੀਗੇ ਤੇ ਨਾ ਹੀ ਕੋਈ ਕਿਸੇ ਅਹ, ਇਸ ਮੀਟਿੰਗ ਦੇ ਵਿੱਚ ਕੋਈ ਨਤੀਜਾ ਨਿਕਲ ਰਿਹਾ ਸੀਗਾ। ਤਾਂ ਅੱਜ ਸ਼ਹਿਰ ਵਾਸੀਆਂ ਗੁੱਸਾ ਫੁੱਟਿਆ। ਉਹ ਜਿਹੜੇ ਬੰਦ ਪਈਆਂ ਦੁਕਾਨਾਂ ਸੀਗੀਆਂ, ਜੋ ਗਊਸ਼ਾਲਾ ਦੀ ਨਿੱਜੀ ਪ੍ਰਾਪਰਟੀ ਹੈ, ਅੱਜ ਉਹਨਾਂ ਤੇ ਅਸੀਂ ਦੁਬਾਰਾ ਕਬਜ਼ਾ ਲਿਆ ਸਾਰੇ ਸ਼ਹਿਰਾਂ ਨਾਲ।
ਹੋਰ ਪਾਰਟੀ ਦੀ ਕਬਜ਼ਾ ਕਰਕੇ
ਉਹ ਜਿਹੜੀ ਉਹ ਭੂ ਮਾਫੀਆ ਨਾਲ ਜਾਂ ਕਿਸੇ ਰਾਜਨੀਤਿਕ ਸ਼ੜਯੰਤਰ ਦਾ ਜਾਂ ਕਿਸੇ ਕੋਈ ਸਰਕਾਰੀ ਵੱਡੇ ਅਫਸਰ ਦੀ ਸ਼ਹਿ ਦੇ ਉੱਤੇ ਇਹ ਕੰਮ ਹੋ ਰਿਹਾ ਹੈ, ਕਿਸੇ ਦਾ ਥਾਪੜਾ ਹੈ। ਪਰ ਇਸ ਗੱਲ ਦੇ ਉੱਤੇ ਵੀ ਸ਼ਹਿਰ ਨੇ ਪਹਿਰਾ ਦਿੱਤਾ, ਸਾਰੀਆਂ ਸੰਸਥਾਵਾਂ ਨੇ, ਵੀ ਇਸ ਤਰ੍ਹਾਂ ਦੀ ਕੋਈ ਵੀ ਕਬਜ਼ਾ ਅਸੀਂ ਮਾਨਸਾ ਦੇ ਗਊਸ਼ਾਲਾ ਦੀ ਜ਼ਮੀਨ ਦੇ ਉੱਤੇ ਇੱਕ ਇੰਚ ਤੇ ਵੀ ਕਬਜ਼ਾ ਨਹੀਂ ਹੋਣ ਦੇਵਾਂਗੇ। ਸਗੋਂ ਜਿਹੜੇ ਪਹਿਲਾਂ ਸਾਡੀ ਗਊਸ਼ਾਲਾ ਦੀ ਨਿੱਜੀ ਪ੍ਰਾਪਰਟੀ ਦੇ ਕਬਜ਼ੇ ਕੀਤੇ ਹੋਏ ਆ, ਅਸੀਂ ਅੱਜ ਉਹ ਵੀ ਛਡਾਏ।
ਅੰਮ੍ਰਿਤਸਰ ਪੁਲਿਸ ਅਤੇ ਬੀਐਸਐਫ ਨੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਗਿਰੋਹ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਦੇ ਕੋਲੋਂ ਦੋ ਪਿਸਤੌਲ, ਦਸ ਜਿੰਦਾ ਕਾਰਤੂਸ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ। ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ।
ਜੀ, ਡਿਫਰੈਂਟ ਡਿਫਰੈਂਟ ਹੈ। ਜਿਵੇਂ ਜੀ ਸਪੈਸ਼ਲ ਸੇ ਜਿਹੜਾ ਆਪਰੇਸ਼ਨ ਸੀ, ਇਹਦੇ 'ਚ ਇੱਕ ਬਾਰਡਰ ਪਾਰ ਤੋਂ ਆਇਆ ਸੀ, ਇੱਕ ਹੈ ਲੋਕਲੀ ਸੋਰਸਡ। ਮਤਲਬ ਜਿਹੜਾ ਗੈਂਗਸਟਰ ਸੇ, ਉਹ ਦੋਨੋਂ ਯੂਜ਼ ਕਰ ਰਹੇ, ਬਾਰਡਰ ਪਾਰ ਤੋਂ ਵੀ ਯੂਜ਼ ਕਰ ਰਹੇ ਹੈ, ਲੋਕਲ ਵੀ ਸੋਰਸ ਕਰ ਰਹੇ ਹੈ from M P and U P.
ਤਾਂ ਸਰ, ਇਹ ਜਿਹੜੇ ਨੌਜਵਾਨ ਹੈ ਜੱਗੂ ਭਗਵਾਨਪੁਰੀ ਦੇ ਟੱਚ ਦੇ ਵਿੱਚ ਨੇ ਜੀ?
ਹਾਂਜੀ ਹਾਂਜੀ ਇਹ ਡਾਇਰੈਕਟ ਟੱਚ ਨਹੀਂ ਸੀਗਾ ਇਹਨਾਂ ਦਾ, ਇੱਕ ਔਰ ਲਿੰਕੇਜ ਸੀਗਾ ਜੋ ਕੰਮ ਕਰਦਾ ਹੁੰਦਾ ਸੀ ਅਲੋਂਗ ਵਿਦ ਜੱਗੂ ਭਗਵਾਨਪੁਰੀਆ, ਜੋ ਟੱਚ ਵਿੱਚ ਸੀਗਾ, ਜੋ ਹੁਣ ਯੂ ਐਸ 'ਚ ਹੈ, ਉਹਦਾ ਨਾਮ ਲਾਡੀ ਹੈ।
ਤਾਂ ਸਰ, ਇਹਨਾਂ ਦੀ ਗੱਲਬਾਤ ਕਿੱਦਾਂ ਹੁੰਦੀ ਹੈ ਜੀ ਆਪਸ ਦੇ ਵਿੱਚ?
ਜੀ, ਸਿਗਨਲ ਤੋਂ ਜੀ। There are different apps, ਅਲੱਗ ਅਲੱਗ ਐਪਸ ਹੈ ਜੋ ਇਹ ਇਨਕ੍ਰਿਪਟਡ ਡੇਟਾ ਦਿੰਦੇ ਨਹੀਂ, ਜੋ ਉਹਨੂੰ ਅ, ਇਸਤੇਮਾਲ ਕਰਕੇ ਉਹ ਗੱਲ ਕਰਦੇ ਹੈ।
ਸਰ, ਟਾਰਗੇਟ ਕਰਨਾ ਸੀ ਇਹਦੇ ਵਿੱਚ?
ਟਾਰਗੇਟ ਕਰਨਾ ਸੀ।
ਤੇ ਕਿੰਨੇ ਨੌਜਵਾਨਾਂ ਨੂੰ ਮਾਰਨ ਦੀ ਜਿਹੜੀ ਉਹਨਾਂ ਦੇ ਵੱਲੋਂ ਪਲੈਨਿੰਗ ਕੀਤੀ ਜਾ ਰਹੀ ਹੈ ਜੀ?
ਹੁਣ ਤੱਕ ਤਫਤੀਸ਼ ਦੋ ਨੌਜਵਾਨਾਂ ਦੀ ਹੈ, ਪਰ ਆਪਾਂ ਉਹ ਡਿਸਕਸ ਨਹੀਂ ਕਰਾਂਗੇ ਕਿਉਂਕਿ ਉਹਨਾਂ ਦਾ ਸਿਕਿਉਰਿਟੀ।
सर, बॉर्डर बेल्ट होते हुए प्रशांत सर साथ आए हैं, बी एस एफ का सहयोग कितना मिलता है?
ਬਹੁਤ ਜੀ, ਬਹੁਤ ਜੀ। ਇਸ ਕਰਕੇ ਆਪਾਂ ਇਹਨੂੰ ਬੁਲਾਏ ਵੀ ਹੈ because ਕਾਫੀ ਸਾਰੀ ਸਹਿਯੋਗ करते हैं, तो ਆਪਾਂ ਨੂੰ ਲੱਗਾ ਕਿ ਇਹਨਾਂ ਦਾ ਵੀ ਮਤਲਬ thanks ਵੀ ਕਰਨਾ ਹੈ, ਉਹਨਾਂ ਦਾ ਵੀ ਲਾਈਟ ਆਣਾ ਕਿ ਕਾਫੀ ਅੱਛੇ ਚੰਗੇ ਕੰਮ ਕਰ ਰਹੇ ਹੈ ਇਹ ਸਰ।
ਤਾਂ ਸਰ, ਜਿਨ੍ਹਾਂ ਨੂੰ ਮਾਰਨ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਵੀ ਕ੍ਰਿਮੀਨਲ ਬੰਦੇ ਨੇ ਜੀ ਅਗਲੇ ਪਾਸੇ ਜਾਂ ਫਿਰ ਦੂਜੇ ਗਰੁੱਪ ਦੇ ਬੰਦੇ ਨੇ ਜੀ?
ਗਰੁੱਪ ਗਰੁੱਪ ਗੈਂਗ ਗੈਂਗ ਵਾਰ ਸੀਗਾ ਜੀ। ਤੁਹਾਨੂੰ ਪਤਾ ਹੈ ਗੈਂਗ ਵਾਰ ਦਾ ਇੱਕ ਥ੍ਰੈਟ ਹੈ ਹੀ ਹੈ ਇੱਥੇ, ਮਤਲਬ it is a part of the gang.
ਲੱਗਦਾ ਕਿ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ ਪੁਲਿਸ ਨੂੰ।
ਐਂਟੀ ਡਰੋਨ ਸਿਸਟਮ ਜਿਹੜੇ ਅਹ, ਕੀਤੇ ਨਵੇਂ ਲਗਾਏ ਗਏ ਨੇ ਐਂਟੀ ਡਰੋਨ ਸਿਸਟਮ ਜਿਹੜੇ, ਉਹ ਕਿੰਨੇ ਕੁ ਕਾਰਗਰ ਹੋ ਰਹੇ ਨੇ ਇਹਦੇ ਵਿੱਚ?
ਜੀ ਜੀ ਜੋ ਹੁਣੇ ਲਗਾਏ, ਮਤਲਬ ਵਿਦਇਨ ਵਨ ਮੰਥ ਆਪਾਂ ਔਨ ਪੇਪਰ ਤੁਹਾਨੂੰ ਦੇ ਦੇਂਗੇ। ਪ੍ਰੈਸ ਪ੍ਰੈਸ ਬਰੀਫਿੰਗ ਕਰ ਲੈਂਗੇ,
ਉਹਦੇ ਵਿੱਚ ਕੋਈ ਉਹਦੇ ਉਹਨਾਂ ਦੇ ਥਰੂ ਕੋਈ ਰਿਕਵਰੀ ਹੋਈ ਹੈ?
ਪ੍ਰੈਸ ਬਰੀਫਿੰਗ ਕਰ ਲੈਂਗੇ ਉਹਦਾ।
ਸਰ, ਲੱਗਦਾ ਕਿ ਵੱਡੀ ਕਾਮਯਾਬੀ ਪੁਲਿਸ ਨੂੰ ਹਾਸਲ ਹੋਈ ਹੈ, ਗੈਂਗਵਾਰ ਰੋਕੀ ਗਈ ਹੈ ਜੀ।
ਜੀ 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 ਵੈਰੀ ਵੈਰੀ ਰਾਈਟ। ਮਤਲਬ ਪਿਛਲੇ ਦੋ ਦਿਨਾਂ 'ਚ ਦੋ ਗੈਂਗ ਵਾਰ ਆਪਾਂ ਅਵਰਟ ਕੀਤੇ ਹੈ, ਉਹ ਵੱਡੀ ਕਾਮਯਾਬੀ ਹੈ। ਉਹ ਇਹ ਵੀ ਪ੍ਰੂਵ ਕਰਦਾ ਹੈ ਕਿ ਆਪਣਾ ਸਹਿਯੋਗ ਠੀਕ ਹੈ ਬੀਐਸਐਫ ਦੇ ਨਾਲ, ਆਪਣਾ ਇੰਟੈਲੀਜੈਂਸ ਏਜੰਸੀ ਦੇ ਨਾਲ ਨਾਲ ਆਪਾਂ ਆਪਰੇਸ਼ਨ ਵੀ ਬਹੁਤ ਵਧੀਆ ਕੰਮ ਕਰ ਰਹੇ ਹਾਂ, ਆਪਣੇ ਪੂਰੇ ਚੌਵੀ ਆਵਰਸ ਲਗਾ ਰੱਖੇ हैं।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹਨਾਂ ਦੇ ਸਾਥੀ ਗ੍ਰਿਫਤਾਰ ਕੀਤੇ ਜਾਣਗੇ?
ਜੀ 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 ਇਸੀ ਪਰ ਇਸੀ ਹੁਣ ਇਸ ਕੇਸ 'ਚ ਆਪਣਾ ਚਾਰ ਬੰਦੇ ਹੁਣ ਵੀ ਫਰਾਰ ਹੈ, ਉਹਨਾਂ ਦੇ ਪਿੱਛੇ ਆਪਣੇ ਸੀਆਈਏ ਟੀਮ ਲਗੇ ਰਹੇ, ਐਸਐਚਓ ਦੀ ਟੀਮ ਲਗੇ ਰਹੇ, ਔਰ ਵੀ ਤਫਤੀਸ਼ ਤੋਂ ਬਾਅਦ ਹੋਰ ਵੀ ਫੜੇ ਗਏ।
ਸਰ, ਜਿਹੜੀ ਗੱਡੀਆਂ ਗੱਡੀਆਂ ਵਾ ਜਿਹੜੀਆਂ ਸਰ, ਉਹ ਚੋਰੀ ਨਹੀਂ ਤਾਂ ਇਹਨਾਂ ਦੀ ਹੈ?
ਜਿਸ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ social
ਉਹ ਵੈਰੀਫਾਈ ਕਰ ਰਹੇ, ਵੈਰੀਫਾਈ ਕਰ।
ਸਰ, ਸੋਸ਼ਲ ਮੀਡੀਆ ਐਪ ਜਿਨ੍ਹਾਂ ਦੇ ਥਰੂ ਇਹ ਗੱਲਬਾਤ ਕਰ ਰਹੇ, ਸਾਈਬਰ ਸੈੱਲ ਉਹਨਾਂ ਤੇ ਕੰਮ ਕਰ ਰਹੇ?
ਹਾਂਜੀ ਹਾਂਜੀ ਐਸ ਸੂਨ ਐਸ ਕੋਈ ਵੀ ਸੋਸ਼ਲ ਮੀਡੀਆ ਐਪ ਆਪਣੇ ਕੋਲ ਆਉਂਦਾ ਹੈ ਜਾਂ ਕੋਈ।
जी सर, जो जग्गू भगवानपुरिया गैंग के लोग पकड़े गए हैं, उसके बारे में।
कल जी अमृतसर रूरल पुलिस और बीएसएफ का एक साझा ऑपरेशन था, जिस पे जग्गू भगवानपुरिया का एक टारगेटेड किलिंग जो वो करने वाले थे, उनको बीएसएफ और पंजाब पुलिस ने साथ काम करके अवर्ट किए हैं। D G D G Punjab, D I G border range and S S P Amritsar rural ने काफ़ी डायरेक्शंस दिते हैं कि जो गैंग वॉर ਦਾ ਥ੍ਰੈਟ है, गैंग वॉर का थ्रेट है जो है बॉर्डर रेंज पे, उसको अवॉइड करने के लिए काफ़ी डिफरेंट ऑपरेशन चला रहे हैं border range and Punjab Police along with B S F and other intelligence agencies। तो उसमें एक बड़ा कामयाब मिले हैं। अब हमारे हमें इन्फॉर्मेशन आया था कि जग्गू गैंग के दो व्यक्ति, एक मनजोत सिंह एलियास मुच्छी जो है कलचा का रहने वाला और अमृतपाल सिंह जो तरनतारन का रहने वाला है, इनके पास पिस्टल्स आए हैं और ये टारगेटेड किलिंग करने वाले हैं जग्गू के कहने थे। जग्गू का एक रिलेटेड गैंगस्टर है जो यू एस ए बेस्ड है अभी, हरपिंदर सिंह एलियास लड्डी, जो इन मनजोत सिंह को और अमृतपाल सिंह को इन्होंने दिए थे टारगेट्स कि इनका एक ऑपोजिट गैंग का व्यक्ति है, उन्होंने मारना है। तो इन्होंने इनको दिए भी थे एक पिस्टल बत्ती बोर का और एक पिस्टल तीह बोर का इनको इनको दिए थे ਮਾਰਨ ਵਾਸਤੇ। ਐਂਡ ਐਸ ਸੂਨ ਐਸ अपना इन्फॉर्मेशन आया था बी एस एफ और पंजाब पुलिस के पास, हम जॉइंट टीम बनाई और साथों साथ इनको पकड़ा भी पकड़ भी दिए as soon as we got information।
तो ये जो पिस्तौल पकड़े गए, ये कहाँ से पकड़े गए?
वो वो बॉर्डर बॉर्डर के पास ही था जी, बॉर्डर के पास।
बॉर्डर बॉर्डर तो लगता है कि ड्रोन के जरिए आए हो सकते हैं।
उसमें एक जी is from drone, एक जो आया है जो तीह बोर का पिस्टल आया है वो बॉर्डर पार से आया है, ड्रोन से आया है, और एक बत्ती बोर का पिस्टल जो अभी तक तफ्तीश हुआ, लगता है कि लोकली सोर्स्ड ही है।
जग्गू के संपर्क में कैसे थे? ये सीधी बात करते थे या बीच में?
जग्गू का संपर्क जी इनके एक बीच में आदमी था जो है लड्डी, जो मैं आपको बताया था हरपिंदर सिंह एलियास लड्डी, जिसके ऊपर दो पर्चे पहले भी हैं, जो फरार है, जो अभी यू एस ए में है। तो उस, उसने इनको टच में ले आया और इसने इनको दे दिया जो टारगेट्स देना था।
सर, लगता है बड़ा गैंग वार होना था, इसको पहले ही बस्ट कर दिया।
हाँ जी, हाँ जी, ये काफ़ी बड़ा गैंगवार होना था। अगर if this had gone through, it would have ended up in a A big problem. Thankfully, because of good uh, intelligence sharing and good team work, ये अवर्ट हो गया था।
जग्गू के जो बंदे पकड़े गए हैं, लगता है उनसे पूछताछ में बड़े खुलासे।
हाँ जी, अभी पूछताछ going on, joint G I J I C भी भेज रहे हैं, अपना सिंगल पूछताछ भी चल ही रहा है। होपफुली दो तीन दिन ਚ ਆਪਾਂ ਵਾਪਸ will meet you and give you good news.
Sir, कितनी देर से लिंक में थे जग्गू के?
ये जी जग्गू के लिंक में पिछले दो महीने से थे।
पहले भी इन्होंने कोई वारदात की है?
अ, नहीं जी, दोनों नहीं है, दो दोनों बत्तीस तेईस साल की उम्र ही है दोनों।
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਜਲਦ ਹੀ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਸ਼ੁਰੂ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਡਾਕਟਰ ਪ੍ਰਭਜੋਤ ਕੌਰ ਨੇ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਦੋ ਹਜ਼ਾਰ ਚੌਵੀ ਵਿੱਚ ਕੁੱਤੇ ਦੇ ਕੱਟਣ ਦੇ ਲਗਭਗ ਸੱਤ ਹਜ਼ਾਰ ਮਾਮਲੇ ਸਾਹਮਣੇ ਆਏ ਸੀ ਅਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਤਿੰਨ ਹਜ਼ਾਰ ਮਾਮਲੇ ਸਾਹਮਣੇ ਆ ਚੁੱਕੇ ਹਨ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਦ ਵੀ ਕੋਈ ਵੀ ਵਿਅਕਤੀ ਨੂੰ ਕੁੱਤਾ ਕੱਟਦਾ ਹੈ ਤਾਂ ਸਿਵਲ ਹਸਪਤਾਲ ਦੇ ਸੀਐਚਸੀ ਆਮ ਆਦਮੀ ਕਲੀਨਿਕ ਦੇ ਵਿੱਚ ਫ੍ਰੀ ਟੀਕਾ ਲਗਵਾ।
ਕਿ ਜੋ ਸਾਡੀ ਡੀਸੀ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਹੈ, ਇੰਟਰਸੈਕਟਰਲ ਮੀਟਿੰਗ ਜੋ ਸਾਡੀਆਂ ਹੁੰਦੀਆਂ ਨੇ, ਉਹਦੇ ਵਿੱਚ ਅਸੀਂ ਇੱਕ ਪ੍ਰਪੋਜ਼ਲ ਰੱਖਿਆ ਸੀਗਾ ਕਿ ਜੋ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਜਿੰਨੇ ਡੌਗਸ ਹੈਗੇ ਨੇ, ਉਹਨਾਂ ਦੀ ਇੱਕ ਮਾਸ ਵੈਕਸੀਨੇਸ਼ਨ ਔਰ ਸਟਰਲਾਈਜੇਸ਼ਨ ਕੀਤੀ ਜਾਵੇ under the A B C program, Animal Birth Control Program। Meeting ਉਹ ਹੋ ਚੁੱਕੀ ਹੈ, ਸਾਡੇ ਵੱਲੋਂ ਇੱਕ ਪ੍ਰਪੋਜ਼ਲ ਹੋ ਚੁੱਕਿਆ ਹੈ, ਲੇਕਿਨ ਇੱਕ ਦੁਬਾਰਾ ਕਨਫਰਮੇਸ਼ਨ ਲਈ ਮੀਟਿੰਗ ਹੋਣੀ ਹੈ, ਜੋ ਕਿ ਇੰਟਰਸੈਕਟਰਲ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਕਿ ਮਲਟੀਪਲ ਸੈਕਟਰਸ ਜਿਹੜੇ ਇਨਵੋਲਵ ਹੁੰਦੇ ਨੇ ਔਰ ਐਨਜੀਓਜ਼ ਇਨਵੋਲਵ ਹੁੰਦੇ ਨੇ। ਸੋ ਮੀਟਿੰਗ ਅਸੀਂ ਡੀਸੀ ਸਾਹਿਬ ਦੇ ਨਾਲ ਡਿਸਕਸ ਕਰਕੇ, ਉਹਨਾਂ ਟਾਈਮ ਲੈ ਕੇ ਨੈਕਸਟ ਵੀਕ ਮੇਬੀ ਇਸ ਨੂੰ ਲਾਈਕ ਅਮਲ ਦੇ ਵਿੱਚ ਲਿਆਂਦਾ ਜਾਏਗਾ ਔਰ ਛੇਤੀ ਹੀ ਇੱਥੇ ਇੱਕ Animal Birth Control Program start ਕੀਤਾ ਜਾਏਗਾ।
ਹੁਣ ਤੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਡੌਗ ਬਾਈਟ ਦੇ ਕੇਸਿਸ ਆ ਚੁੱਕੇ ਨੇ ਕੰਪੈਰੀਟਿਵਲੀ ਲਾਸਟ ਈਅਰ ਔਰ ਇਸ ਸਾਲ ਦੇ?
ਲਾਸਟ ਈਅਰ ਜੋ ਸੀਗੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਕੋਲੇ ਅਬਾਊਟ ਸੱਤ ਹਜ਼ਾਰ ਚਾਰ ਸੌ ਸਮਥਿੰਗ, ਲਾਈਕ ਸੱਤ ਹਜ਼ਾਰ ਆਪਾਂ ਮੰਨ ਕੇ ਚੱਲਦੇ ਹਾਂ, ਸੱਤ ਹਜ਼ਾਰ ਕੇਸ ਸੀਗੇ। ਸਾਡੇ ਕੋਲੇ ਹੁਣ ਜਿਹੜੇ ਕੇਸ ਰਿਪੋਰਟ ਹੋਏ ਨੇ, ਤਿੰਨ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਨੇ ਸਾਡੇ ਕੋਲੇ ਡੌਗ ਬਾਈਟ ਦੇ ਕੇਸ, ਔਰ ਵਿੱਚੋਂ ਪੰਜ ਸੌ ਕੇਸ ਜਿਹੜੇ ਨੇ ਪੈਟ ਡੌਗਸ ਦੇ ਨੇ ਔਰ ਸਟਰੀਟ ਡੌਗਸ ਦੇ ਨੇ।
ਤੇ ਜੋ ਡੌਗ ਬਾਈਟ ਦਾ ਅਹ, ਕੋਈ ਸ਼ਿਕਾਰ ਹੁੰਦਾ ਹੈ ਤਾਂ ਉਸ ਨੂੰ ਵੈਕਸੀਨੇਸ਼ਨ ਦੀ ਫੈਸਿਲਿਟੀ ਕਿੱਥੇ ਕਿੱਥੇ ਹੈਲਥ ਡਿਪਾਰਟਮੈਂਟ ਵੱਲੋਂ ਮਿਲਦੀ ਹੈ?
ਦੇਖੋ, ਸਾਡੇ ਜ਼ਿਲ੍ਹੇ ਦੇ ਵਿੱਚ ਸਾਰੇ ਜੋ ਵੀ ਪੰਜਾਬ ਗਵਰਨਮੈਂਟ ਦਾ ਇੱਕ ਪ੍ਰੋਜੈਕਟ ਹੈ ਜਾਂ under the guidelines, district hospital, S D H, C S C, P S C level ਤੇ ਸਾਡੇ ਕੋਲੇ ਸਭ ਜਗ੍ਹਾ ਤੇ ਅ, ਜੋ ਐਂਟੀ ਰੇਬੀਜ਼ ਵੈਕਸੀਨ ਔਰ ਸੀਰਮ ਦੀ ਜਿਹੜੀ ਪ੍ਰੋਵੀਜ਼ਨ ਹੈਗੀ ਹੈ। ਔਰ ਹੁਣ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਨੇ ਪੰਜਾਬ ਦੇ ਵਿੱਚ, ਉਹ ਵੀ ਹੈਲਥ ਹੈਲਥ ਮਿਨਿਸਟਰ ਸਾਹਿਬ ਦੀ ਗਾਈਡਲਾਈਨਸ ਦੇ ਅਕੋਰਡਿੰਗ ਔਰ ਗਵਰਨਮੈਂਟ ਦੀ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਜਿਹੜੇ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈਗੇ, ਉੱਥੇ ਹੀ ਵੈਕਸੀਨੇਸ਼ਨ ਸਟਾਰਟ ਕੀਤੀ ਗਈ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਵੀਹ ਆਮ ਆਦਮੀ ਕਲੀਨਿਕ ਨੇ ਜਿੱਥੇ ਕਿ ਐਂਟੀ ਰੇਬੀਜ਼ ਵੈਕਸੀਨ ਜਿਹੜੀ ਹੈ ਸਟਾਰਟ ਹੋ ਚੁੱਕੀ ਹੈ ਔਰ ਲੋਕੀ ਇਸ ਚੀਜ਼ ਦਾ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਚੌਵੀ ਸੱਤ ਕਿੱਥੇ, ਕਿਹੜੇ ਪੁਆਇੰਟਸ ਨੇ ਜਿੱਥੇ ਚੌਵੀ ਸੱਤ ਦੀ ਫੈਸਿਲਿਟੀ ਵੈਕਸੀਨੇਸ਼ਨ ਮਿਲਦੀ ਹੈ?
ਸਾਡੇ ਕੋਲੇ ਜੋ ਇੱਕ ਸਾਡਾ ਮਾਡਲ ਕਲੀਨਿਕ ਹੈਗਾ for anti rabies vaccine, that is district hospital, ਜਿੱਥੇ ਕਿ ਚੌਵੀ ਇੰਟੂ ਸੱਤ ਅਵੇਲੇਬਿਲਿਟੀ ਹੁੰਦੀ ਹੈਗੀ ਹੈ ਵੈਕਸੀਨੇਸ਼ਨ ਦੀ, ਔਰ ਮੰਡੀ ਗੋਬਿੰਦਗੜ੍ਹ ਵੀ ਹੈ।
ਮੈਡਮ, ਇਹਦੇ ਚ ਕਿੰਨੇ ਕੁ ਕੇਸ ਐਸੇ ਆ ਜਿਨ੍ਹਾਂ ਦੇ ਕਲੇਮ ਵਾਸਤੇ ਤੁਸੀਂ ਦਿੱਤਾ ਲੋਕਾਂ ਨੂੰ?
ਵੀਹ ਤੋਂ ਪੱਚੀ ਕੇਸਿਸ ਜਿਹੜੇ ਹੈਗੇ ਨੇ, ਫਾਈਲਸ ਜਿਹੜੀਆਂ ਮੂਵ ਹੋਈਆਂ ਨੇ, ਜਿਸ ਤਰ੍ਹਾਂ ਕਿ ਖਮਾਣੋ ਤੋਂ, ਸਰਹੰਦ ਤੋਂ, ਜਿਹੜੀਆਂ ਬੱਸੀ ਪਠਾਣਾ ਤੋਂ ਏਰੀਆਜ਼ ਜਿਹੜੇ ਹੈਗੇ ਨੇ, ਅਸੀਂ ਫਾਈਲਸ ਜਿਹੜੀਆਂ ਹੈਗੀਆਂ ਡੀਸੀ ਸਾਹਿਬ ਨੂੰ ਅ, ਇਸ ਲਈ ਕਲੇਮ ਲਈ ਭੇਜੀਆਂ।
ਇੱਕ ਲੋਕ ਨਾ ਝਾੜ ਫੂਕ ਲਈ ਬਹੁਤ ਚਲੇ ਜਾਂਦੇ ਆ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ, ਇਹ ਸਾਰੀ ਜੋ ਸਾਡੇ ਆਮ ਜਨਤਾ ਹੈ, ਸਭ ਨੂੰ ਮੇਰੀ ਅਪੀਲ ਹੈ ਕਿ ਜੇਕਰ ਦੇਖੋ, ਜਾਨਵਰਾਂ ਨੇ ਹਰ ਚੀਜ਼ ਦਾ ਹੱਲ ਹੁੰਦਾ ਹੈ। ਜੇਕਰ ਰੇਬੀਜ਼ ਹੰਡਰਡ ਪਰਸੈਂਟ ਫੇਟਲ ਹੈ ਤਾਂ ਹੰਡਰਡ ਪਰਸੈਂਟ ਪ੍ਰੀਵੈਂਟੇਬਲ ਹੈ। ਇਸ ਦੀ ਰੋਕਥਾਮ, ਇਸ ਦੀ ਅੱਛੀ ਵੈਕਸੀਨੇਸ਼ਨ ਨਾਲ, ਕੰਪਲੀਟ ਵੈਕਸੀਨੇਸ਼ਨ ਨਾਲ, ਕੰਪਲੀਟ ਟ੍ਰੀਟਮੈਂਟ ਨਾਲ ਇਸ ਨੂੰ ਰੋਕਿਆ ਜਾਂਦਾ ਹੈ। ਕੋਈ ਵੀ ਵਾਈਲਡ ਜਾਨਵਰ, ਕੋਈ ਵੀ ਵਾਈਲਡ ਐਨੀਮਲ, ਜਿਹਦੇ ਵਿੱਚ ਕਿ ਕੁੱਤਾ, ਬਿੱਲੀ, ਬਾਂਦਰ, ਅ, ਗਲਹਿਰੀ, ਨੇਵਲਾ, ਕੋਈ ਵੀ ਜਾਨਵਰ ਜੇਕਰ ਤੁਹਾਨੂੰ ਕੱਟਦਾ ਹੈ, ਟਾਈਮਲੀ ਜਿੰਨੀ ਜਲਦੀ ਹੋ ਸਕਦਾ ਹੈ, ਤੁਸੀਂ ਆਪਣੇ ਨੀਅਰਲੀ ਹੈਲਥ ਫੈਸਿਲਿਟੀ ਵਿੱਚ ਜਾਓ ਔਰ ਉੱਥੇ ਜਾ ਕੇ ਆਪਣੀ ਪ੍ਰੋਪਰ ਵੈਕਸੀਨੇਸ਼ਨ ਕਰਵਾਓ। ਬਿਲਕੁਲ ਕਿਸੇ ਝਾੜ ਫੂਕ 'ਚ ਨਹੀਂ ਪੈਣਾ ਹੈਗਾ, ਕਿਸੇ ਬਾਬੇ ਦੇ ਚੱਕਰ 'ਚ ਨਹੀਂ ਪੈਣਾ ਹੈਗਾ, ਕੋਈ ਮਿਰਚਾਂ ਨਹੀਂ ਲਗਾਉਣੀਆਂ ਹੈਗੀਆਂ। ਇੱਕ ਚੀਜ਼ ਹੈ, ਜਦੋਂ ਬਾਈਟ ਹੋ ਗਈ, ਇੱਕ ਚੀਜ਼ ਜੋ ਸਭ ਤੋਂ ਪਹਿਲਾਂ ਕਰਨੀ ਹੈ, ਸਭ ਤੋਂ ਪਹਿਲਾਂ ਆਪਣੇ ਵੂੰਡ ਨੂੰ, ਆਪਣੇ ਜ਼ਖਮ ਨੂੰ ਪੰਦਰਾਂ ਮਿੰਟ ਵਾਸਤੇ ਧੋ ਲਓ ਸਾਬਣ ਨਾਲ ਤੇ ਪਾਣੀ ਨਾਲ। ਪੰਜਾਹ ਟੂ ਸੱਠ ਪਰਸੈਂਟ ਕਵਰੇਜ ਉੱਥੇ ਹੀ ਹੋ ਜਾਂਦੀ ਹੈ। ਤੁਸੀਂ ਆਪਣੇ ਜ਼ਖਮ ਨੂੰ ਜਦੋਂ ਬਾਈਟ ਹੋ ਗਈ ਹੈ, ਪੰਦਰਾਂ ਤੋਂ ਵੀਹ ਮਿੰਟ ਵਾਸਤੇ ਚੰਗੇ ਤਰੀਕੇ ਨਾਲ ਵਾਸ਼ ਕਰ ਲਓਗੇ ਤਾਂ ਖਤਰਾ ਉੱਥੇ ਹੀ ਟਲ ਜਾਂਦਾ। ਉਸ ਤੋਂ ਬਾਅਦ ਨਾਲ ਦੀ ਨਾਲ ਜਿੰਨੀ ਜਲਦੀ ਹੋ ਸਕਦਾ ਹੈ ਆਪਣੇ ਨੀਅਰ ਬਾਏ, ਨੇੜਲੇ ਆਪਣੇ ਹੈਲਥ ਫੈਸਿਲਿਟੀ 'ਚ ਜਾਓ, ਜਿੱਥੇ ਕਿ ਤੁਸੀਂ ਆਪਣੀ ਪ੍ਰੋਪਰ ਵੈਕਸੀਨੇਸ਼ਨ ਕਰਵਾਓ, ਆਪਣਾ ਕਾਰਡ ਬਣਵਾਓ ਔਰ ਚਾਰ ਟੀਕੇ ਲਗਵਾਉਣੇ ਜ਼ਰੂਰੀ ਨੇ। ਵਿੱਚੋਂ ਨਹੀਂ ਛੱਡਣਾ ਹੁੰਦਾ ਟ੍ਰੀਟਮੈਂਟ, ਵਿੱਚੋਂ ਵੈਕਸੀਨੇਸ਼ਨ ਨਹੀਂ ਛੱਡਣੀ ਹੁੰਦੀ। ਜ਼ੀਰੋ, ਤਿੰਨ, ਸੱਤ, ਇੱਕੀ ਔਰ ਵੀਹ ਡੇ, ਚਾਰ ਟੀਕੇ ਲੱਗਦੇ ਨੇ, ਚਾਰੋਂ ਟੀਕੇ ਕੰਪਲੀਟ ਕਰਾਉਣੇ ਬਿਲਕੁਲ ਜ਼ਰੂਰੀ ਨੇ।
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਬਜ਼ੁਰਗਾਂ ਦੇ ਅਧਿਕਾਰ ਦੇ ਪ੍ਰਤੀ ਜਾਗਰੂਕ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ ਦੇ ਵਿੱਚ ਵੱਡੀ ਗਿਣਤੀ ਵਿੱਚ ਬਜ਼ੁਰਗਾਂ ਨੇ ਹਿੱਸਾ ਲਿਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜੱਜ ਸਾਹਿਬ ਤੁਹਾਨੂੰ ਡਾਕਟਰ ਓਬਰਾਏ ਜੀ ਵੱਲੋਂ ਜੋ ਸਥਾਪਿਤ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਉਸ ਦੀ ਭਾਵਨਾ ਕੀ ਹੈ, ਤੁਹਾਡੇ ਨਾਲ ਸਿਰਫ ਦੋ ਚਾਰ ਗੱਲਾਂ ਕਰਨੀਆਂ ਸੀ। ਇਸ ਟਰਸਟ ਦੀ ਭਾਵਨਾ ਹੈ ਕਿ ਤਾਂ ਜੋ ਬੱਚੇ ਹੈ ਕਿ ਉਹ ਸ਼ੁੱਧ ਪਾਣੀ, ਲੋਕ ਸ਼ੁੱਧ ਪਾਣੀ ਪੀ ਸਕਣ, ਕਿਉਂਕਿ ਪਿੱਛੇ ਜਿਹੇ ਇੱਕ ਵਾਟਰ ਵਾਟਰ ਲੌਸ ਜੋ ਏਰੀਆ ਹੈ, ਉਹਦੇ ਵਿੱਚ ਜੋ ਟੀ ਡੀ ਐਸ ਪੰਜ ਹਜ਼ਾਰ ਅ, ਲਿਆ ਗਿਆ ਸੀਗਾ, ਚੈੱਕ ਕੀਤਾ ਗਿਆ ਸੀ। ਇਹਦੇ ਨਾਲ ਮਾਹਰਾਂ ਨੇ ਕਿਹਾ ਕਿ ਜਿਹੜੀ ਮੰਦਬੁੱਧੀ ਦੀ ਸਮੱਸਿਆ ਤੇ ਬਿਮਾਰੀ ਦੀ ਸਮੱਸਿਆ ਉਹ ਲੋਕਾਂ 'ਚ ਬਹੁਤ ਫੈਲ ਰਹੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਓਬਰਾਏ ਸਾਹਿਬ ਨੇ ਇਹ ਆਰਓ ਲਾਉਣ ਦਾ ਜਿਹੜਾ ਉਹ ਉਪਰਾਲਾ ਕੀਤਾ ਹੈ। ਸਾਡੇ ਕੋਲੇ।
ਅੱਜ ਕੋਈ ਪੜ੍ਹਿਆ ਲਿਖਿਆ ਹੋਵੇ, ਜਿਹਨੂੰ ਥੋੜ੍ਹੀ ਬਹੁਤ ਵੀ ਅੰਗਰੇਜ਼ੀ ਆਉਂਦੀ ਹੋਵੇ, ਉਹਨੂੰ ਇਹ ਦਿਖਾਣਾ। ਹੋ ਸਕਦਾ ਤੁਹਾਡੇ ਚੋਂ ਕਈ ਇਦਾਂ ਦੇ ਬਜ਼ੁਰਗ ਹੋਣ ਜਿਹੜੇ ਆਪਣੇ ਹੱਕਾਂ ਤੋਂ ਵਾਂਝੇ ਸਿਰਫ ਇਸ ਕਰਕੇ ਰਹਿ ਜਾਂਦੇ ਹੋਣ ਕਿਉਂਕਿ ਉਹਨਾਂ ਨੂੰ ਆਪਣੇ ਹੱਕਾਂ ਬਾਰੇ ਪਤਾ ਹੀ ਨਹੀਂ ਹੈ।
ਸੋ ਇਸ ਕਾਨੂੰਨ ਦੇ ਵਿੱਚ ਜੋ ਮੋਟੀਆਂ-ਮੋਟੀਆਂ ਗੱਲਾਂ ਜੋ ਤੁਹਾਡੇ ਫਾਇਦੇ ਦੀਆਂ ਹੋ ਸਕਦੀਆਂ, ਉਹਨਾਂ ਚੋਂ ਪਹਿਲੀ ਤਾਂ ਇਹ ਹੈ ਕਿ ਜੇ ਕੋਈ ਪਰਿਵਾਰਕ ਮੈਂਬਰ ਜਾਂ ਤੁਹਾਡਾ ਬੱਚਾ ਇਸ ਵਾਅਦੇ ਤੇ ਤੁਹਾਡੀ ਜਾਇਦਾਦ ਆਪਣੇ ਨਾਂ ਕਰਾ ਲੈਂਦਾ ਹੈ ਕਿ ਉਹ ਤੁਹਾਨੂੰ ਅਤੇ ਤੁਹਾਡੀ ਸੇਵਾ ਸੰਭਾਲ ਕਰੇਗਾ, ਪਰੰਤੂ ਬਾਅਦ ਵਿੱਚ ਨਹੀਂ ਕਰਦਾ, ਤੇ ਇਹਦੀ ਦਫਾ ਤੇਈ ਦੇ ਤਹਿਤ ਤੁਸੀਂ ਡੀਸੀ ਦਫ਼ਤਰ ਵਿੱਚ, ਐਸਡੀਐਮ ਦਫ਼ਤਰ ਵਿੱਚ ਦਰਖਾਸਤ ਲਾ ਕੇ ਉਹ ਆਪਣੀ ਜਾਇਦਾਦ ਜਿਹੜੀ ਉਹਦੇ ਹੱਕ 'ਚ ਤਬਦੀਲ ਕੀਤੀ ਗਈ ਹੈ, ਉਹਨੂੰ ਤੁਸੀਂ ਖਾਰਜ ਕਰਾ ਸਕਦੇ ਹੋ। ਔਰ ਇਹ ਸਿਰਫ ਤੁਸੀਂ ਕਰਾ ਸਕਦੇ ਹੋ। ਉਹ ਜਿਹੜਾ ਦੂਸਰਾ ਬੰਦਾ ਜਿਹਦੇ ਹੱਕ ਦੇ ਵਿੱਚ ਹੈ, ਉਹ ਹੋਰ ਜਾਇਦਾਦ ਲੈਣ ਲਈ ਕੋਈ ਤੁਹਾਡੇ ਤੇ ਐਸਡੀਐਮ ਜਾਂ ਡੀਸੀ ਦੀ ਅਦਾਲਤ ਵਿੱਚ ਕੋਈ ਹੋਰ ਦਾਅਵਾ ਨਹੀਂ ਕਰ ਸਕਦਾ ਕਿ ਜੀ ਮੈਂ ਇਸ ਜਾਇਦਾਦ ਵਿੱਚੋਂ ਇਹਨਾਂ ਦੀ ਸਾਂਭ ਨਹੀਂ ਕਰ ਸਕਦਾ। ਪਰੰਤੂ ਤੁਸੀਂ ਜੇ ਉਹ ਤੁਹਾਡੀ ਸਾਂਭ ਸੇਵਾ ਸੰਭਾਲ ਨਹੀਂ ਕਰਦਾ, ਤੇ ਤੁਸੀਂ ਉਸ ਤਬਦੀਲੀ ਨੂੰ ਵੀ ਖਾਰਜ ਕਰਾ ਸਕਦੇ ਹੋ।
ਅੱਜ ਕੰਪਲੀਟ ਕੀਤਾ ਗਿਆ ਜਿਹੜਾ ਦੂਜਾ ਸਾਡਾ ਜਿਹੜਾ ਮਿਸ਼ਨ ਹੈ, ਉਹ ਸੀਨੀਅਰ ਸਿਟੀਜ਼ਨਸ ਅਤੇ ਬਜ਼ੁਰਗਾਂ ਨੂੰ ਉਹਨਾਂ ਦੇ ਹੱਕਾਂ ਦੇ ਲਈ ਜਾਣੂ ਕਰਾਇਆ ਗਿਆ। ਮੋਟੇ ਤੌਰ ਤੇ ਇਸ ਵਿੱਚ ਬਜ਼ੁਰਗਾਂ ਨੂੰ Maintenance and Welfare of Parents and Senior Citizens Act ਦੇ ਜਿਹੜੇ ਕੁਝ ਮੇਜਰ ਪ੍ਰੋਵੀਜ਼ਨ ਸੀ, ਉਹਨਾਂ ਨਾਲ ਮੁਖਾਤਬ ਕਰਾਇਆ ਗਿਆ, ਜਿਸ ਤਰ੍ਹਾਂ ਕਿ ਜੇ ਕਿਸੇ ਬਜ਼ੁਰਗ ਦੀ ਪ੍ਰਾਪਰਟੀ ਉਹਦੇ ਬੱਚੇ ਜਾਂ ਪਰਿਵਾਰ ਵਾਲੇ ਉਸ ਦੀ ਸੇਵਾ ਸੰਭਾਲ ਦਾ ਝੂਠਾ ਵਾਅਦਾ ਕਰਕੇ ਲੈ ਲੈਂਦੇ ਹਨ, ਪਰ ਬਾਅਦ ਚ ਸੇਵਾ ਨਹੀਂ ਕਰਦੇ, ਬਜ਼ੁਰਗਾਂ ਨੂੰ ਦੱਸਿਆ ਗਿਆ ਕਿ ਇਦਾਂ ਦੀ ਹਾਲਾਤ ਵਿੱਚ ਤੁਸੀਂ ਉਸ ਤਬਦੀਲ ਨੂੰ ਖਾਰਜ ਕਰਾਉਣ ਦੀ ਦਰਖਾਸਤ ਡੀਸੀ ਦਫ਼ਤਰ ਦੇ ਸਕਦੇ ਹੋ। ਇਸ ਦੇ ਨਾਲ ਹੀ ਇਸ ਐਕਟ ਦੇ ਥੱਲੇ ਜਿਹੜੀ ਗੁਜ਼ਾਰਾ ਭੱਤਾ ਮਿਲਣਾ, ਉਹਦੇ ਬਾਰੇ ਬਜ਼ੁਰਗਾਂ ਨੂੰ ਜਾਣੂ ਕਰਾਇਆ ਗਿਆ। ਨਾਲ ਹੀ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਜੇ ਇਸ ਐਕਟ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਬਜ਼ੁਰਗ ਨੂੰ ਜਾਣਬੁੱਝ ਕੇ ਛੱਡ ਦਿੰਦਾ ਆਪਣੇ ਹਾਲਾਤ ਤੇ ਅਤੇ ਬਜ਼ੁਰਗ ਆਪਣਾ ਭਰਨ ਪੋਸ਼ਣ ਨਹੀਂ ਕਰ ਸਕਦੇ, ਤਾਂ ਉਹ ਇੱਕ ਕਾਨੂੰਨੀ ਅਪਰਾਧ ਵੀ ਹੈ। ਨਾਲ ਹੀ ਨਾਲ ਬਜ਼ੁਰਗਾਂ ਨੂੰ ਦੱਸਿਆ ਗਿਆ ਕਿ ਗੁਜ਼ਾਰੇ ਭੱਤੇ ਦੀ ਜਿਹੜੀ ਅਰਜ਼ੀ ਹੈ, ਉਹ ਦਾਇਰ ਕਰਨ ਦੇ ਨੱਬੇ ਦਿਨ ਦੇ ਵਿੱਚ ਵਿੱਚ ਉਹਨਾਂ ਦਾ ਆਰਡਰ ਹੋ ਜਾਂ ਹੋ ਜਾਏਗਾ ਇਸ ਕਾਨੂੰਨ ਮੁਤਾਬਕ ਅਤੇ ਆਰਡਰ ਦੇ ਤੀਹ ਦਿਨ ਬਾਅਦ ਉਹਨਾਂ ਦੇ ਅਕਾਊਂਟ ਵਿੱਚ ਗੁਜ਼ਾਰੇ ਭੱਤੇ ਦੀ ਰਕਮ ਆ ਜਾਏਗੀ। ਇਸ ਦੇ ਨਾਲ ਹੀ ਬਜ਼ੁਰਗਾਂ ਨੂੰ ਇਹ ਵੀ ਦੱਸਿਆ ਗਿਆ ਕਿ ਜੇ ਉਹ ਆਪਣੇ ਹੱਕਾਂ ਲਈ ਲੜਨਾ ਚਾਹੁੰਦੇ ਹਨ, ਤਾਂ ਉਹ ਆਪ ਵੀ ਜ਼ੋਰ ਲਾ ਸਕਦੇ ਹਨ ਅਤੇ ਜੇ ਕੋਈ ਬਜ਼ੁਰਗ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੀ ਸੇਵਾਵਾਂ ਲੈਣਾ ਚਾਹੁੰਦਾ ਹੈ, ਤੇ ਸਾਡੇ ਦਫ਼ਤਰ ਜ਼ਿਲ੍ਹਾ ਕਚਹਿਰੀਆਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਆ ਸਕਦਾ ਹੈ, ਜਿੱਥੇ ਉਸ ਨੂੰ ਫ੍ਰੀ ਅਤੇ ਵਧੀਆ ਕਾਨੂੰਨੀ ਸੇਵਾਵਾਂ ਮੁਹੱਈਆ ਕਰਾਈ ਜਾਏਗੀ।
ਤੇ ਸਰ, ਆਉਣ ਵਾਲੀ ਜਿਹੜੀ ਲੋਕ ਅਦਾਲਤ, ਉਹ ਕਦੋਂ ਲੱਗਣ ਜਾ ਰਹੀ ਹੈ?
ਜਿਹੜੀ ਆਉਣ ਵਾਲੀ ਲੋਕ ਅਦਾਲਤ ਹੈ, ਉਹ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਲੱਗਣ ਜਾ ਰਹੀ ਹੈ, ਜਿਸ ਵਿੱਚ ਜਿਸ ਤਰ੍ਹਾਂ ਹੁਣ ਤੱਕ ਲੋਕਾਂ ਨੂੰ ਪਤਾ ਹੀ ਹੈ ਕਿ ਦੀਵਾਨੀ ਇੱਕ ਸੌ ਅਠੱਤੀ Negotiable Instruments Act, Compoundable Criminal Cases, ਪਰਮਾਨੈਂਟ ਲੋਕ ਅਦਾਲਤ ਵਿੱਚ ਪਬਲਿਕ ਯੂਟਿਲਿਟੀ ਸਰਵਿਸਿਜ਼ ਅਤੇ ਪ੍ਰੀ ਲਿਟੀਗੇਟਿਵ ਕੇਸਿਸ ਬੈਂਕਸ ਦੇ, ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਦੇ ਜਾਂ ਐਸਡੀਐਮ ਆਫਿਸ ਦੇ ਜਿਹੜੇ ਹੈਗੇ ਨੇ, ਉਹ ਡੀਲ ਕੀਤੇ ਜਾਣਗੇ, ਤਾਂ ਜੋ ਲੋਕਾਂ ਨੂੰ ਆਪਣੀਆਂ ਸਮੱਸਿਆਵਾਂ ਦਾ ਸਸਤਾ ਅਤੇ ਸੁਚੱਜਾ ਨਿਵਾਰਨ ਮਿਲ ਸਕੇ।
ਸਦਰ ਪੁਲਿਸ ਰਾਜਪੁਰਾ ਨੇ ਤਿੰਨ ਕਾਰ ਸਵਾਰਾਂ ਨੂੰ ਏਅਰ ਪਿਸਤੌਲ, ਮੋਬਾਈਲ ਅਤੇ ਚੋਰੀ ਦੇ ਤਿੰਨ ਵਾਹਨਾਂ ਸਮੇਤ ਕਾਬੂ ਕੀਤਾ। ਇਸ ਸਬੰਧ ਦੇ ਵਿੱਚ ਥਾਣਾ ਸਦਰ ਰਾਜਪੁਰਾ ਦੇ ਮੁੱਖ ਅਫਸਰ ਗੁਰਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਹਨਾਂ ਤਿੰਨਾਂ ਨੂੰ ਕਾਬੂ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਹਨਾਂ ਤੋਂ ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ।
ਸਰ, ਜਿਹੜੀ ਪੀਸੀ ਰੱਖੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ, ਮਾਨਯੋਗ ਡੀਆਈਜੀ ਪਟਿਆਲਾ ਰੇਂਜ ਸ਼੍ਰੀ ਕੁਲਦੀਪ ਸਿੰਘ ਚਹਿਲ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਪਟਿਆਲਾ ਪੁਲਿਸ ਆ, ਉਹ ਹਮੇਸ਼ਾ ਹੀ ਜਿਹੜੀ ਨਸ਼ੇ ਨੂੰ ਸਮੇਂ ਸਿਰ ਡਿਟੈਕਟ ਕਰਨ ਦੇ ਵਿੱਚ ਕਾਮਯਾਬ ਰਹੀ ਆ। ਸਾਡੇ ਕੋਲ ਇੱਕ ਅ, ਸੋਲਾਂ ਤਰੀਕ ਨੂੰ ਰਾਜਨ ਸਨ ਆਫ ਬੂਟਾ ਰਾਮ, ਜਿਹੜੇ ਪੁਰਾਣੇ ਰਾਏਪੁਰੇ ਦੇ ਰਹਿਣ ਵਾਲੇ ਆ, ਅ, ਉਹਨਾਂ ਨੇ ਇੱਕ ਜਿਹੜਾ ਉਹਨਾਂ ਨਾਲ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਉਹ ਉਹਨਾਂ ਦੇ ਕਹਿਣ ਮੁਤਾਬਕ ਉਹ ਸੋਲਾਂ ਤਰੀਕ ਨੂੰ ਸਵੇਰੇ ਤਿੰਨ ਸਵਾ ਤਿੰਨ ਵਜੇ ਗਗਨ ਚੌਂਕ ਖੜਾ ਸੀ ਆਟੋ ਲੈ ਕੇ। ਅ, ਕੀ ਹੁੰਦਾ, ਤਿੰਨ ਬੰਦੇ ਗੱਡੀ ਵਿੱਚ ਆਉਂਦੇ ਆ, ਜਿਹਦੇ ਵਿੱਚੋਂ ਦੋ ਬੰਦੇ ਉਤਰ ਕੇ ਉਹਨਾਂ ਨੂੰ ਅਹ, ਜੀਰਕਪੁਰ ਜਾਣ ਵਾਸਤੇ ਉਹਦੇ ਨਾਲ ਗੱਲ ਕਰਦੇ ਤੇ ਹਜ਼ਾਰ ਰੁਪਏ ਦੇ ਵਿੱਚ ਗੱਲ ਤੈਅ ਹੁੰਦੀ ਹੈ ਪੰਜ ਪੰਜ ਸੌ ਦੋਨਾਂ ਦੀ। ਤੇ ਉਸ ਤੋਂ ਬਾਅਦ ਉਹ ਦੋਨੋਂ ਨੂੰ ਨਾਲ ਲੈ ਕੇ ਜਿਹੜਾ ਆਪਣੇ ਆਟੋ ਦੇ ਵਿੱਚ ਬਿਠਾ ਕੇ ਜੀਰਕਪੁਰ ਵੱਲ ਨੂੰ ਚਲੇ ਜਾਂਦੇ ਆ। ਤੇ ਉਹ ਅੱਗੇ ਸੀਐਨਜੀ ਪੰਪ ਤੋਂ ਸੀਐਨਜੀ ਪਵਾ ਕੇ ਜਦੋਂ ਅੱਗੇ ਨਿਕਲਦੇ ਆ, ਪ੍ਰਾਈਮ ਹੱਬ ਕੋਲ ਜਾ ਕੇ ਜਿਹੜੇ ਉਹ ਦੋਨੇ ਮੁੰਡੇ ਆ, ਉਹ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਉਹ ਆਪਣੇ ਉਹਦੇ ਡਰਾਈਵਰ ਦੇ, ਜਿਹੜਾ ਆਟੋ ਡਰਾਈਵਰ ਆ, ਉਹਦੇ ਕੰਨ ਤੇ ਪਿਸਟਲ ਤਾਣ ਕੇ ਉਹਨੂੰ ਅਹ, ਕਾਬੂ ਵਿੱਚ ਕਰ ਲੈਂਦਾ ਤੇ ਉਹਨੂੰ ਪਿੱਛੇ ਬਿਠਾ ਲੈਂਦਾ ਤੇ ਆਪ ਆਟੋ ਚਲਾਉਣ ਲੱਗ ਜਾਂਦੇ ਆ। ਤੇ ਆਲਮਪੁਰ ਕੱਟ ਤੇ ਜਾ ਕੇ ਉਹਨੂੰ ਆਟੋ 'ਚੋਂ ਉਤਾਰ ਕੇ ਤੇ ਆਟੋ ਯੂ ਟਰਨ ਮਾਰ ਕੇ ਤੇ ਨਿਕਲ ਜਾਂਦੇ ਆ ਉੱਥੋਂ। ਜਦੋਂ ਸਾਡੇ ਕੋਲੇ ਇਨਸੀਡੈਂਟ ਰਿਪੋਰਟ ਹੋਇਆ ਤਾਂ ਅਸੀਂ ਤੁਰੰਤ ਅਹ, ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ। ਪਰਚਾ ਦਰਜ ਅ, ਜਿਹੜਾ ਸਾਡੇ ਕੋਲ ਨੱਬੇ ਨੰਬਰ ਐਫ ਆਈ ਆਰ ਸੋਲਾਂ ਅੱਠ ਪੱਚੀ ਦੇ ਅੰਡਰ ਸੈਕਸ਼ਨ ਤਿੰਨ ਸੌ ਨੌਂ ਤਿੰਨ ਤੇ ਇਕਾਹਠ ਬੀ ਐਨ ਐਸ ਤੇ ਪੱਚੀ ਚੁਰੰਜਾ ਉਨਾਹਠ ਤਹਿਤ ਅਸੀਂ ਪਰਚਾ ਦਰਜ ਕੀਤਾ। ਦੌਰਾਨੇ ਤਫਤੀਸ਼ ਜਿਹੜਾ ਸਾਡੇ ਕੋਲੇ ਟੈਕਨੀਕਲ ਤੇ ਜਿਹੜੀ ਹੈਲਪ ਦੇ ਨਾਲ ਅਸੀਂ ਇਸ ਦਾ ਜਿਹੜਾ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਤਾਂ ਦੌਰਾਨੇ ਤਫਤੀਸ਼ ਅਸੀਂ ਇਹਦੇ ਵਿੱਚੋਂ ਜਿਹੜਾ ਗੱਡੀ ਨੰਬਰ ਸਾਨੂੰ ਜੋ ਅਸੀਂ ਫਾਈਂਡ ਆਊਟ ਕੀਤਾ P B zero one D ਤੇਤੀ ਸੱਤਰ ਵੈਗਨਰ ਗੱਡੀ, ਤੇ ਉਹ ਗੱਡੀ ਆਇਡੈਂਟੀਫਾਈ ਕਰਕੇ ਉਹ ਜਿਹੜੀ ਗੱਡੀ ਆ ਉਹ ਸਾਨੂੰ ਲੁਧਿਆਣੇ ਦੇ ਕਿਸੇ ਐਡਰੈਸ ਤੇ ਮਿਲੀ। ਜਦੋਂ ਅਸੀਂ ਇਹਦੇ ਵਿੱਚ ਅੱਗੇ ਤਹਿਕੀਕਾਤ ਕੀਤਾ ਤਾਂ ਸਾਨੂੰ ਕੀ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਸਾਡੀ ਦੌਰਾਨੇ ਤਫਤੀਸ਼ ਜਿਹੜੀ ਇਹ ਅਸੀਂ ਗੱਡੀ ਆ, ਜਦੋਂ ਸਾਡੀ ਜਿਹੜੀ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਸਮੇਤ ਤਿੰਨੇ ਜਿਹੜੇ ਇਹਦੇ 'ਚ ਜਿਹੜੇ ਬੰਦੇ ਬੈਠੇ ਸੀ, ਇਹ ਇਹਨਾਂ ਨੂੰ ਅਸੀਂ ਹਾਈਵੇ ਤੋਂ ਰਾਉਂਡ ਅਪ ਕੀਤਾ ਤੇ ਰਾਉਂਡ ਅਪ ਕਰਕੇ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹ ਬੰਦਿਆਂ ਨੇ ਉਸ ਰਾਤ ਸਵੇਰੇ ਵਾਰਦਾਤ ਕੀਤੀ। ਇਹਨਾਂ ਨੂੰ ਅਸੀਂ ਅਰੈਸਟ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ। ਦੌਰਾਨੇ ਪੁਲਿਸ ਰਿਮਾਂਡ ਸਾਡੇ ਕੋਲ ਇਹਨਾਂ ਨੇ ਇਹ ਮੰਨਿਆ ਕਿ ਅਸੀਂ ਸੋਲਾਂ ਤਰੀਕ ਦੀ ਸਵੇਰ ਇਹ ਜਿਹੜੀ ਵਾਰਦਾਤ ਕੀਤੀ ਹੈ ਜੀ।
ਸਰ, ਇਹ ਗੱਡੀ ਦੇ ਵਿੱਚ ਕੀ ਰੋਲ ਹੈ ਜੀ?
ਇਹ ਐਕਚੁਅਲੀ ਇਹ ਤਿੰਨੇ ਜਿਹਦੇ ਵਿੱਚ ਨਾਮ ਨੇ Rahul son of Rajinder Kumar, Shimlapuri Ludhiana, Sunny Chauhan son of Pawan Chauhan, ਗਲੀ ਨੰਬਰ ਛੇ ਬਸੰਤ ਨਗਰ ਸ਼ਿਮਲਾਪੁਰੀ, ਪਰਮਿੰਦਰ ਸਿੰਘ ਸਨ of Davinder Pal Singh ਵਾਸੀ ਮਕਾਨ ਨੰਬਰ ਗਲੀ ਨੰਬਰ ਦਸ ਸੂਰਜ ਨਗਰ ਟੇਢੀ ਰੋਡ ਲੁਧਿਆਣਾ। ਇਹ ਤਿੰਨੇ ਲੁਧਿਆਣੇ ਦੇ ਰਹਿਣ ਵਾਲੇ ਆ ਤੇ ਇਹ ਵੈਗਨਰ ਗੱਡੀ 'ਚ ਇੱਥੇ ਆਏ ਸੀ। ਇਹ ਇੱਕ ਜਿੱਦਾਂ ਕਿਸੇ ਵਾਰਦਾਤ ਕਰਨ ਦੇ ਇਰਾਦੇ ਨਾਲ ਆਏ ਸੀ ਇਹ ਤਿੰਨੇ ਬੰਦੇ, ਇਹ ਤਿੰਨੇ ਲੁਧਿਆਣੇ ਦੇ ਆ। ਤੇ ਜਿਹੜੀ ਵੈਗਨਰ ਗੱਡੀ 'ਚ ਇੱਥੇ ਆਏ ਤੇ ਵਾਪਸੀ ਤੇ ਇਹਨਾਂ 'ਚੋਂ ਦੋ ਬੰਦੇ ਆਟੋ 'ਚ ਬੈਠ ਗਏ ਤੇ ਇੱਕ ਜਿਹੜਾ ਗੱਡੀ ਜਿਹੜੀ ਜਿਹਨੇ ਗੱਡੀ ਪਿੱਛੇ ਲਾਈ, ਤੇ ਉਸ ਤੋਂ ਬਾਅਦ ਇਹ ਸਮੇਤ ਗੱਡੀ ਤੇ ਸਮੇਤ ਆਟੋ ਇੱਥੋਂ ਨਿਕਲ ਗਏ।
ਅਹ ਸਰ, ਤੁਹਾਡੇ ਕਹਿਣ ਤੋਂ ਭਾਵ ਵੀ ਜਿਹੜੀ ਗੱਡੀ ਵਾਲਾ ਹੈਗਾ ਜੀ, ਉਹ ਉਹ- ਉਹਦਾ ਪਿੱਛਾ ਕਰਦੇ ਕਰਦੇ ਉਹਨਾਂ ਦੇ ਪਿੱਛੇ ਚਲੇ ਗਏ ਥ੍ਰੀ ਵੀਲਰ ਜਿਹੜਾ ਜਿਹੜਾ ਗੱਲ ਕੀਤੀ ਹੈ,
ਜੀ, ਮਤਲਬ ਕਿ ਹਾਂ, ਸਾਡੀ ਜਿਹੜੀ ਟੈਕਨੀਕਲ ਜੋ ਅਸੀਂ ਦੌਰਾਨੇ ਤਫਤੀਸ਼ ਕਲੀਅਰ ਹੋਇਆ ਤੇ ਸਾਡੀ ਜਿਹੜੀ ਤਫਤੀਸ਼ ਇਹ ਹੋਇਆ ਵੀ ਜਿਹੜੀ ਗੱਡੀ ਤੇ ਆਟੋ ਦੋਨੇ ਇਕੱਠੇ ਨਿਕਲੇ ਇੱਥੋਂ ਰਾਏਪੁਰੇ ਤੋਂ ਤੇ ਤਿੰਨੇ ਬੰਦੇ ਆਪਣੀ ਵੈਗਨਰ ਗੱਡੀ 'ਚ ਵਾਰਦਾਤ ਕਰਨ ਆਏ ਸੀ।
ਮਤਲਬ ਗੱਡੀ ਵਾਲਿਆਂ ਨੂੰ ਵਾਚ ਕਰਨ ਲੱਗ ਗਏ ਪਿੱਛੋਂ ਪਿੱਛੋਂ।
ਜੀ,
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਚੱਲ ਰਹੇ ਆ?
ਇਹਨਾਂ ਦੇ ਵਿੱਚੋਂ ਜਿਹੜਾ ਸਨੀ ਚੌਹਾਨ ਆ, ਉਹਦੇ ਤੇ ਜਿਹੜਾ ਚੋਰੀ ਤੇ ਖੋਹ ਦੇ ਪਰਚੇ ਹੈਗੇ ਜੀ।
ਸਰ, ਕਿੰਨੇ ਟਾਈਮ ਦੇ ਵਿੱਚ ਜਿਹੜੀ ਇਹ ਘਟਨਾ ਜਿਹੜਾ ਹੈ ਆਪਣੇ ਪੇਸ਼ ਕੀਤਾ?
ਇਹ ਸੋਲਾਂ ਤਰੀਕ ਦੀ ਵਾਰਦਾਤ ਆ ਤੇ ਅਸੀਂ ਸਤਾਰਾਂ ਦੀ ਸ਼ਾਮ ਤੱਕ ਅਸੀਂ ਇਹ ਬੰਦੇ ਟ੍ਰੇਸ ਕਰ ਲਏ ਸੀ।
ਅਹ ਤੇ ਸਰ, ਅਹ ਜਿਹੜੇ ਬੰਦੇ ਹੈਗੇ ਆ, ਇਹਨਾਂ ਦੇ ਅਹ ਚੋਰੀ ਜਿਵੇਂ ਅਹ ਤੇ ਚੋਰੀ ਦਾ ਪਰਚਾ ਹੈਗਾ, ਇਹਨਾਂ ਕਿਤੇ ਇਸ ਤਰ੍ਹਾਂ ਪਹਿਲਾਂ ਵੀ ਕੋਈ ਗੱਡੀ ਵਿੱਚ ਖੋਹ ਵਗੈਰਾ ਕਿਤੇ ਕੀਤੀ ਹੈ ਕੋਈ ਇਸ ਤਰ੍ਹਾਂ ਮ- ਆਇਆ?
ਨਹੀਂ, ਪਹਿਲਾਂ ਇਹਨਾਂ ਦਾ ਜਿਹੜਾ ਚੋਰੀ ਦਾ ਪਰਚਾ, ਮੋਬਾਈਲ ਖੋਹ ਦਾ ਪਰਚਾ ਇਹਦੇ ਵਿੱਚ ਸਨੀ ਚੌਹਾਨ ਤੇ ਜੋ ਸਾਡੇ ਤੱਕ ਹੁਣ ਤੱਕ ਤਫਤੀਸ਼ ਚ ਆਇਆ।
ਹਾਂਜੀ।
ਬਾਕੀ ਹੋਰ ਅਸੀਂ ਤਫਤੀਸ਼ ਕਰਾਂਗੇ, ਜਿੱਦਾਂ ਜਿੱਦਾਂ ਕੋਈ ਗੱਲ ਸਾਹਮਣੇ ਆਊਗੀ ਅਸੀਂ ਬਣਦੀ ਕਾਰਵਾਈ ਕੀਤੀ ਜਾਊ।
ਕੋਈ ਮਤਲਬ ਖੋਹ ਵਾਲੀ ਜਾਂ ਚੋਰੀ ਵਾਲੀ ਹਾਲੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸਾਹਮਣੇ ਆਈ ਹੈ?
ਫਿਲਹਾਲ ਸਨੀ ਚੌਹਾਨ ਤੇ ਇੱਕ ਪਰਚਾ ਆਇਡੈਂਟੀਫਾਈ ਹੋਇਆ ਤੇ ਬਾਕੀ ਰਾਹੁਲ ਤੇ ਪਰਮਿੰਦਰ ਦਾ ਅਸੀਂ ਆਇਡੈਂਟੀਫਾਈ ਕਰ ਰਹੇ।
ਮਤਲਬ ਰਿਕਾਰਡ ਤਾਂ ਇਹਨਾਂ ਦਾ ਕ੍ਰਿਮੀਨਲ ਹੀ ਹੈਗਾ ਜੀ।
ਜੀ ਜੀ ਜੋ ਜੋ ਇਹਨਾਂ ਦਾ ਕੰਮ ਕਰਨ ਦਾ, ਵਾਰਦਾਤ ਕਰਨ ਦਾ ਜੋ ਤਰੀਕਾ ਸੀ ਉਹ ਆਬਵੀਅਸ ਹੈ, ਬੜਾ ਕ੍ਰਿਮੀਨਲ ਸੀ।
ਉਹ ਕੀਤਾ ਥ੍ਰੀ ਵੀਲਰ ਸਰ ਕਿੱਥੋਂ ਰਿਕਵਰ ਹੋਇਆ?
ਇਹ ਸਾਨੂੰ ਬਸੰਤਪੁਰੇ ਦੇ ਲਾਗੇ ਜਿਹੜੀ ਉੱਥੇ ਉਗਾਣੀ ਵਾਲਾ ਜਿਹੜਾ ਪੁਲ ਆ, ਅਸੀਂ ਉਹਦੇ ਨੀਚੋਂ ਜਿਹੜਾ ਇਹਨਾਂ
ਸਰ, ਇੱਕ ਪਿਸਟਲ ਦੀ ਵੀ ਗੱਲ ਕਰ ਰਹੇ ਹਾਂ ਜੀ, ਉਹ ਵੀ ਕਵਰ ਹੋਈ?
ਜੀ ਇਹਨਾਂ ਤੋਂ ਜੋ ਪਿਸਟਲ ਰਿਕਵਰ ਹੋਈ ਆ ਉਹ ਮੈਂ ਦੱਸਣਾ ਚਾਹੁੰਦਾ ਕਿ ਉਹ ਏਅਰ ਪਿਸਟਲ ਆ। ਐਕਚੁਅਲੀ ਇਹ ਕੀ ਕਰਦੇ ਆ, ਇਹ ਏਅਰ ਪਿਸਟਲ ਟਾਈਪ ਜਿਹੜੇ ਆਪਣੇ ਕੋਲ ਜਿਹੜੇ ਵਾਰਦਾਤ ਕਰਨ ਵਾਲੇ ਉਹ ਰੱਖ ਲੈਂਦੇ ਆ। ਜਦੋਂ ਖੋਹਾਂ ਕਰਦੇ ਆ ਤਾਂ ਰਾਤ ਦੇ ਟਾਈਮ ਇਹ ਕਿਸੇ ਡਰਾਈਵਰ ਦੇ ਲਾ ਲਿਆ ਜਾਂ ਕਿਸੇ ਰਸਤੇ 'ਚ ਜਾਂਦੇ ਕਿਸੇ ਬੰਦੇ ਦੇ ਕੰਨ ਤੇ ਲਾ ਕੇ, ਕਿਉਂਕਿ ਰਾਤ ਦੇ ਸਮੇਂ ਉਸ ਬੰਦੇ ਦਾ ਡਰ ਇੰਨਾ ਕੁ ਹੁੰਦਾ ਕਿ ਉਹਨੂੰ ਇਹ ਆਇਡੈਂਟੀਫਾਈ ਕਰਨਾ ਮੁਸ਼ਕਲ ਹੋ ਜਾਂਦਾ ਕਿ ਜਿਹੜਾ ਪਿਸਟਲ ਸਹੀ ਹੈ ਜਾਂ